ਇਨਕਲਾਬ! ਸ਼੍ਰੀ ArvindKejriwal. ਬਹੁਤ ਹੀ ਪਰਮ ਤੇ ਸਤਿਕਾਰਯੋਗ AamAadmiParty ਦੇ ਪਰਿਵਾਰ ਦੇ ਸਾਰੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਰੇ ਚੇਅਰਮੈਨ ਸਾਹਿਬਾਨ, ਮੈਂਬਰ ਸਾਹਿਬਾਨ, ਸਟੇਜ ਕੰਡਕਟ ਕਰ ਰਹੇ ਮੇਅਰ ਸਾਹਿਬਾਂ, ਮੇਰੇ ਸਾਰੇ ਮੰਤਰੀ ਕੋਲੀਗ, ਸਾਰੇ ਐਮਐਲਏ ਸਾਹਿਬਾਨ, ਮੇਰੇ ਨਾਲ ਮੇਰੇ ਵਰਕਿੰਗ ਪ੍ਰੈਜ਼ੀਡੈਂਟ ਮੇਰੇ ਵੀਰ ਸ਼ੈਰੀ ਕਲਸੀ ਜੀ, ਔਰ ਜਿਨ੍ਹਾਂ ਦੀ ਲੜਾਈ ਨੂੰ ਇੱਕ ਵੱਡਾ ਹੁਲਾਰਾ, ਵੱਡਾ ਪੁਸ਼ ਦੇਣ ਦੇ ਲਈ ਅੱਜ ਇਸ ਦਫ਼ਤਰ ਦੀ ਇਨੌਗਰੇਸ਼ਨ ਕਰਨ ਦੇ ਲਈ ਪਹੁੰਚੇ ਆ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਸੰਜੀਵ ਅਰੋੜਾ ਜੀ, ਸਾਰੇ ਹੀ ਸਤਿਕਾਰਯੋਗ ਸਾਥੀਓ, ਸਾਰੇ ਕਰੋ ਫਤਿਹ ਪ੍ਰਵਾਨ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਛੋਟੇ ਵੀਰ ਤੁਸੀਂ ਇੱਧਰ ਹੋ ਜਾਓ, ਤੁਸੀਂ ਮੇਰੀ ਫੋਟੋ ਵੀਡੀਓ ਘੱਟ ਬਣ ਜੂਗੀ, ਕੋਈ ਚੱਕਰ ਨਹੀਂ। ਪਹਿਲਾਂ ਜਿਨ੍ਹਾਂ ਨੂੰ ਮਿਲਣਾ ਉਹਨਾਂ ਨਾਲ ਆਈ ਟੂ ਆਈ ਕੰਟੈਕਟ ਹੋ ਜਾਏ। ਇੱਧਰ ਹੋ ਜਾਓ, ਕੋਈ ਗੱਲ ਨਹੀਂ, ਛੱਡ ਦਿਓ ਤੁਸੀਂ, ਕਿਧਰੇ ਨਹੀਂ ਕੈਮਰਾ ਭੱਜਦਾ, ਰੱਖ ਦਿਓ ਇਹਨੂੰ, ਚੱਲੀ ਜਾਣ ਦਿਓ। ਸੋ ਸਾਥੀਓ, ਮੇਰੇ ਵੀਰੋ, ਮੇਰੇ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਤਰਨਪ੍ਰੀਤ ਸੋਹਣ ਜੀ ਨੇ, ਸੰਜੀਵ ਜੀ ਨੇ ਬੜੇ ਵਿਸਤਾਰ ਦੇ ਵਿੱਚ ਅੱਜ ਦੀ ਇਸ ਮੀਟਿੰਗ ਦੇ ਵਿਚਾਰ ਚਰਚਾ ਕੀਤੀ ਹੈ। ਮਕਸਦ ਬੜਾ ਕਲੀਅਰ ਹੈ, ਬੜਾ ਸਪਸ਼ਟ ਹੈ ਕਿ ਲੁਧਿਆਣਾ ਵੈਸਟ ਦੀ ਇਹ ਇਲੈਕਸ਼ਨ ਜਿਹੜੀ ਆਪਣੇ ਬਹੁਤ ਹੀ ਸਤਿਕਾਰਯੋਗ, ਬਹੁਤ ਹੀ ਪਿਆਰੇ, ਬਹੁਤ ਹੀ ਜਾਂਬਾਜ਼ ਤੇ ਦਿਲਦਾਰ ਸਾਥੀ ਸ਼੍ਰੀ ਗੁਰਪ੍ਰੀਤ ਗੋਗੀ ਜੀ ਦੇ ਚਲਾਣੇ ਦੇ ਨਾਲ ਖਾਲੀ ਹੋ ਗਈ ਸੀਗੀ, ਇਸ ਸੀਟ ਨੂੰ ਜਿੱਤ ਕੇ ਮੁੜ ਦੁਬਾਰਾ AamAadmiParty ਦੀ ਸ਼੍ਰੀ ArvindKejriwal ਜੀ ਦੀ ਔਰ ਮਾਨ ਸਾਹਿਬ ਦੀ ਝੋਲੀ ਪਾਉਣਾ ਹੈ। ਇਸ ਮਕਸਦ ਲਈ ਆਪਾਂ ਸਾਥੀਓ ਅੱਜ ਇੱਥੇ ਇਕੱਠੇ ਹੋਏ ਹਾਂ। ਔਰ ਮੈਂ ਸਮਝਦਾ ਕਿ ਜਦੋਂ ਦਾ ਸੰਜੀਵ ਅਰੋੜਾ ਜੀ ਦੇ ਨਾਮ ਦਾ ਐਲਾਨ ਹੋਇਆ, ਉਦੋਂ ਦਾ ਇੱਕ ਨਵਾਂ ਉਤਸ਼ਾਹ, ਨਵਾਂ ਜੋਸ਼ ਹੈ ਜਿਹੜਾ ਉਹ ਲੁਧਿਆਣਾ ਵੈਸਟ ਦੇ ਲੋਕਾਂ ਦੇ ਵਿੱਚ ਦੇਖਣ ਸੁਣਨ ਨੂੰ ਮਿਲ ਰਿਹਾ ਹੈ, ਕਿਉਂਕਿ ਇੱਕ ਇਹੋ ਜਿਹੀ ਸ਼ਖਸੀਅਤ, ਕਿਉਂਕਿ ਰਾਜਨੀਤੀ ਆਪਾਂ ਕਾਹਦੇ ਵਾਸਤੇ ਕਰਦੇ ਹਾਂ, ਵੋਟਾਂ ਲੋਕ ਕਾਹਦੇ ਵਾਸਤੇ ਪਾਉਂਦੇ ਨੇ? ਰਾਜਨੀਤੀ ਦੇ ਵਿੱਚ ਮੈਂ ਹਮੇਸ਼ਾ ਕਹਿਣਾ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ।
ਤੁਸੀਂ ਅੱਜ ਬਹੁਤ ਸਾਰੇ ਸਾਥੀ, ਬਹੁਤ ਸਾਰੇ ਐਮਸੀ ਸਾਹਿਬਾਨ, ਵਾਰਡ ਇੰਚਾਰਜ ਸਾਹਿਬਾਨ, ਪਾਰਟੀ ਦੇ ਲੁਧਿਆਣਾ ਲੋਕਲ ਯੂਨਿਟ ਦੇ ਸਾਰੇ ਅਹੁਦੇਦਾਰ ਸਾਹਿਬਾਨ, ਉਹ ਵੀ ਅੱਜ ਇੱਥੇ ਮੌਜੂਦ ਨੇ ਔਰ ਬਹੁਤ ਸਾਰੇ ਸਾਥੀ ਜਿਨ੍ਹਾਂ ਦੀਆਂ ਵਾਰਡਾਂ ਦੇ ਵਿੱਚ ਔਰ ਅੱਗੇ ਬੂਥਾਂ ਦੇ ਵਿੱਚ ਡਿਊਟੀਆਂ ਲੱਗੀਆਂ ਨੇ, ਉਹ ਵੀ ਮੇਰੇ ਸਾਥੀਓ, ਵੀਰੋ, ਉਹ ਤੁਸੀਂ ਇੱਥੇ ਮੌਜੂਦ ਹੋ। ਅੱਜ ਇਹ ਚੋਣ ਦਾ ਆਗਾਜ਼ ਜਦੋਂ ਹੋਣ ਜਾ ਰਿਹਾ ਹੈ, ਆਪਾਂ ਇੱਕੋ ਹੀ ਗੱਲ ਹੈ ਜਿਹੜੀ, ਇੱਕੋ ਹੀ ਗੱਲ ਸਾਰਿਆਂ ਨੇ ਲੋਕਾਂ ਦੇ ਵਿੱਚ ਜਾ ਕੇ ਕਰਨੀ ਹੈ ਕਿ ਚਾਹੇ ਭਾਈ ਸਾਡੇ ਉਮੀਦਵਾਰ ਦਾ ਕਿਸੇ ਉਮੀਦਵਾਰ ਦੇ ਨਾਲ ਮੁਕਾਬਲਾ ਕਰ ਲਓ, ਤਰਾਜੂ 'ਚ ਤੋਲ ਲਓ, ਚਾਹੇ ਸਾਡੀ ਸਰਕਾਰ ਦੀ, ਆਪਣੀ ਸਰਕਾਰ ਦੀ 3 ਸਾਲ ਦੀ ਕਾਰਗੁਜ਼ਾਰੀ ਪਿਛਲੀਆਂ ਸਰਕਾਰਾਂ ਦੇ 20, 25, 30, 50 ਸਾਲਾਂ ਦੀ ਕਾਰਗੁਜ਼ਾਰੀ ਦੇ ਨਾਲ ਤੋਲ ਲਓ, ਤੇ ਚਾਹੇ ਪਾਰਟੀ ਦੀ ਵਰਕਿੰਗ ਦਾ ਤੁਲਨਾ ਕਿਸੇ ਹੋਰ ਪਾਰਟੀ ਦੇ ਨਾਲ ਤਰਾਜ਼ੂ ਦੇ ਵਿੱਚ ਤੋਲ ਲਓ। ਜਦੋਂ ਮਹਿਜ਼ ਇੰਨੀ ਗੱਲ ਲੋਕਾਂ ਨੂੰ ਜਚਾਉਣ ਦੇ ਵਿੱਚ ਤੁਸੀਂ ਕਾਮਯਾਬ ਹੋਗੇ ਵੀਰੋ, ਤੇ ਮੈਂ ਤੁਹਾਨੂੰ ਆਪਦੇ 32 33 ਸਾਲ ਦੇ ਰਾਜਨੀਤਿਕ ਤਜਰਬੇ ਤੋਂ ਮੈਂ ਬੜੇ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਇੱਕ ਰਿਕਾਰਡ ਤੋੜ ਜਿੱਤ ਹੈ ਜਿਹੜੀ ਉਹ ਤੁਹਾਡੀ ਲੁਧਿਆਣਾ ਵੈਸਟ ਤੋਂ ਹੋਣ ਜਾ ਰਹੀ ਹੈ। ਗੱਲ ਕਰ ਲਈਏ ਸਰਕਾਰਾਂ ਦੀ, ਪਿਛਲੇ 3 ਸਾਲਾਂ ਦੇ ਵਿੱਚ ਚਾਹੇ ਘਰ ਘਰ ਬਿਜਲੀ ਫ੍ਰੀ ਦੇਣ ਦੀ ਗੱਲ ਕਰ ਲਈਏ, 52,000 ਨੌਕਰੀਆਂ ਦੇਣ ਦੀ ਗੱਲ ਕਰ ਲਈਏ, ਚਾਹੇ ਆਪਾਂ ਐਸਐਸਐਫ ਸੜਕ ਸੁਰੱਖਿਆ ਫੋਰਸ ਦੀ ਗੱਲ ਕਰ ਲਈਏ, ਟੋਲ ਪਲਾਜ਼ੇ ਖਤਮ ਕਰਨ ਦੀ ਗੱਲ ਕਰ ਲਈਏ, ਚਾਹੇ ਆਪਾਂ ਸਕੂਲ ਤੇ ਸਿੱਖਿਆ ਦੇ ਖੇਤਰ ਦੇ ਵਿੱਚ ਜੋ ਬੇਸ਼ੁਮਾਰ ਕੰਮ ਹੋ ਰਿਹਾ ਉਹਦੀ ਗੱਲ ਕਰ ਲਈਏ, ਚਾਹੇ ਆਪਾਂ ਕਿਸਾਨੀ ਦੀ ਗੱਲ ਕਰ ਲਈਏ, ਇਹ ਚਾਹੇ ਆਪਾਂ ਕਿਉਂਕਿ ਇੰਡਸਟਰੀਅਲ ਟਾਊਨ ਹੈ, ਚਾਹੇ ਆਪਾਂ ਪਿਛਲੇ ਦਿਨਾਂ ਦੇ ਵਿੱਚ ਜੋ ਇੱਕ OTS scheme ਪਿਛਲੀਆਂ ਸਰਕਾਰਾਂ ਵੀ ਲਿਆਉਂਦੀਆਂ ਰਹੀਆਂ ਪਰ ਹਮੇਸ਼ਾ ਫੇਲ ਹੁੰਦੀਆਂ ਨੇ ਕਿਉਂਕਿ ਮਾੜੀਆਂ ਨੀਤਾਂ ਸੀਗੀਆਂ, ਤੇ ਚਾਹੇ ਇੰਡਸਟਰੀ ਨੂੰ ਰਾਹਤ ਦੇਣ ਦੀ ਗੱਲ ਕਰ ਲਈਏ, ਜੋ ਇਹਨਾਂ 3 ਸਾਲਾਂ ਦੇ ਵਿੱਚ ਤੁਹਾਡੀ ਆਪਦੀ ਸਰਕਾਰ ਦੀ ਕਾਰਗੁਜ਼ਾਰੀ ਹੈ ਤੇ ਪਿਛਲੀਆਂ ਸਰਕਾਰਾਂ ਤੁਹਾਡੇ ਮੁਕਾਬਲੇ ਚੌਥਾ ਹਿੱਸਾ ਵੀ ਨਹੀਂ ਹੈਗੀ, ਮੈਂ ਦਾਅਵੇ ਦੇ ਨਾਲ ਕਹਿ ਸਕਦਾ। ਪਰ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਨੀ ਪੈਣੀ ਹੈ, ਲੋਕਾਂ ਨੂੰ ਗੱਲ ਜਚਾਉਣੀ ਪੈਣੀ ਹੈ। ਪਾਰਟੀ ਦੀ ਗੱਲ ਕਰ ਲਈਏ, ਅੱਜ ਸਮੁੱਚੇ ਦਾ ਸਮੁੱਚਾ AamAadmiParty ਦਾ ਪਰਿਵਾਰ, ਸੰਜੀਵ ਜੀ, ਇਹ ਅੱਜ ਤੋਂ ਤੁਹਾਡੀ ਲੜਾਈ ਨਹੀਂ ਹੈਗੀ। ਵੈਸੇ ਤਾਂ ਪਿਛਲੇ ਦਿਨਾਂ ਤੋਂ ਵੀ, ਪਿਛਲੇ ਤਕਰੀਬਨ 2 ਮਹੀਨੇ ਤੋਂ ਮੇਰੇ ਵੀਰ ਤਰੁਣਪ੍ਰੀਤ ਜੀ ਗੱਲ ਕਰਕੇ ਗਏ ਨੇ ਕਿ ਕਿਸ ਤਰੀਕੇ ਦੇ ਨਾਲ ਘਰ ਘਰ ਜਾ ਕੇ ਕੱਲੀ ਕੱਲੀ ਵੋਟ ਦੀ ਨਿਸ਼ਾਨਦੇਹੀ ਕਰਕੇ ਇਹ ਸਾਰੇ ਸਾਥੀ ਕੰਮ ਕਰ ਰਹੇ ਨੇ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜੋ ਬੀਜੇਪੀ ਦਾ ਇੱਕ ਟ੍ਰੈਂਡ ਦੇਖਣ ਸੁਣਨ ਨੂੰ ਮਿਲਿਆ ਕਿ ਬਹੁਤ ਸਾਰੇ ਥਾਵਾਂ ਦੇ ਉੱਪਰ ਕਿਤੇ ਜਾਲੀ ਵੋਟਾਂ ਬਣਵਾਤੀਆਂ ਆਪਦੀਆਂ ਜਾਲੀ 2 ਨੰਬਰ ਦੇ ਵਿੱਚ, ਕਿਤੇ ਆਪਣੀਆਂ ਵੋਟਾਂ ਕਟਵਾਤੀਆਂ, ਕੱਲੀ ਕੱਲੀ ਵੋਟ ਕੱਲੇ ਕੱਲੇ ਘਰ ਦੀ ਟੱਲੀ ਵਜਾ ਕੇ ਜੋ ਇਹਨਾਂ ਸਾਥੀਆਂ ਨੇ ਵੈਰੀਫਿਕੇਸ਼ਨ ਕੀਤੀ ਹੈ। ਅੱਜ ਤੋਂ ਆ ਸਾਰਾ ਪਰਿਵਾਰ ਹੈ ਜਿਹੜਾ ਸਮੁੱਚੇ Punjab ਚੋਂ ਆਇਆ ਬੈਠਾ ਹੈ। ਅੱਜ ਤੋਂ ਇਹ ਲੜਾਈ ਇਹ ਤੁਹਾਡੀ ਘੱਟ ਤੇ AamAadmiParty ਦੀ ਵੱਧ ਹੈ। ਇਹੋ ਜਿਹੀ ਪਾਰਟੀ, ਇਹੋ ਜਿਹਾ ਪਰਿਵਾਰ ਸਾਥੀਓ ਕਿਤੇ ਨਹੀਂ ਮਿਲਦਾ ਹੈਗਾ। ਤੇ ਉਹ ਦੂਜੇ ਪਾਸੇ ਦੇਖ ਲਓ, ਮੈਂ ਵੈਸੇ ਇਹੋ ਜਿਹੇ ਸ਼ੁਭ ਮੌਕੇ ਦੇ ਉੱਪਰ ਜਦ ਦਫ਼ਤਰ ਦਾ ਉਦਘਾਟਨ ਕਰਨ ਲੱਗਿਆ ਕੋਈ ਨੈਗੇਟਿਵ ਗੱਲ ਤਾਂ ਨਹੀਂ ਕਰਨੀ ਸੀਗੀ, ਪਰ ਦੂਜੇ ਪਾਸੇ ਦੇਖ ਲਓ Congress ਵਾਲੇ ਪਾਸੇ ਹੀ ਇੱਥੋਂ ਦੇ ਐਮਪੀ ਵੀ ਨੇ ਤੇ ਸੂਬਾ ਪ੍ਰਧਾਨ ਵੀ ਨੇ, ਤੇ ਉੱਥੇ ਇੱਥੋਂ ਦੇ ਉਮੀਦਵਾਰ ਦੇ ਨਾਲ ਜਿੱਥੇ ਉਹ ਚੱਲ ਜਾਂਦਾ ਦੂਆ ਰੁੱਸ ਜਾਂਦਾ, ਜਿੱਥੇ ਦੂਆ ਰੁੱਸ ਆ ਜਾਂਦਾ ਪਹਿਲਾ ਰੁੱਸ ਜਾਂਦਾ, ਆਹੀ ਕੁਝ ਚੱਲੀ ਜਾਂਦਾ। ਕਿਹੜਾ ਪਰਿਵਾਰ ਹੈ ਜੀ ਇਹ, ਕਿਹੜੀ ਪਾਰਟੀ ਹੈ ਜੀ ਇਹ, ਜਿੱਥੇ ਨਿੱਜੀ ਮੁਫਾਦ ਨੇ ਜਿਹੜੇ ਉਹ ਪਾਰਟੀ ਦੇ ਔਰ ਲੋਕਾਂ ਦੇ ਇੰਟਰਸਟ ਤੋਂ ਉੱਪਰ ਹੋਣ? ਉਹੋ ਜਿਹੀਆਂ ਪਾਰਟੀਆਂ ਤੋਂ ਸਾਥੀਓ ਆਪਾਂ ਕੀ ਉਮੀਦ ਕਰ ਸਕਦੇ ਹਾਂ? ਉਮੀਦਵਾਰ ਦੀ ਗੱਲ ਕਰ ਲਈਏ ਆਪਾਂ ਤਾਂ ਸ਼ਾਇਦ ਬਹੁਤ ਸਾਰੇ ਲੋਕ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ ਬਾਹਰੋਂ ਆਏ ਨੇ, ਪਰ ਲੁਧਿਆਣਾ ਵੈਸਟ ਦੇ ਲੋਕਾਂ ਤੋਂ ਹੀ ਪੁੱਛ ਲਓ, ਆ ਜਿਹੜਾ ਸਲੋਗਨ ਸੰਜੀਵ ਜੀ ਨੇ ਤਿਆਰ ਕੀਤਾ ਨਾ, ਨਾ ਗੁੱਸਾ ਨਾ ਹੰਕਾਰ, ਸੰਜੀਵ ਅਰੋੜਾ ਇਸ ਵਾਰ, ਆਹੀ ਪਿਛਲੀਆਂ ਗੱਲਾਂ ਉਹਨਾਂ ਦੇ ਲਿਜਾ ਕੇ ਧਿਆਨ ਦੇ ਵਿੱਚ ਕਰਾ ਦਿਓ ਤੇ ਵੋਟ ਤੁਹਾਨੂੰ ਆਪੋ ਆਪ ਪੈ ਜਾਣੀ ਹੈ। ਇੰਨਾ ਦੋ ਉਮੀਦਵਾਰਾਂ ਦੇ ਵਿੱਚ ਫਰਕ ਹੈ, ਇੰਨਾ ਫਰਕ ਹੈ ਦੋ ਉਮੀਦਵਾਰਾਂ ਦੇ ਵਿੱਚ। ਆ ਜਿਵੇਂ ਸੰਜੀਵ ਜੀ ਗੱਲ ਕਰਕੇ ਗਏ ਨੇ ਮੇਰੇ ਵੀਰੋ ਕਿ ਰਾਜ ਸਭਾ ਦੇ ਮੈਂਬਰ ਬਣੇ, ਕਿਉਂਕਿ ਪਾਰਟੀ ਨੇ ਰੈਕੋਗਨਾਈਜ਼ ਕੀਤਾ, ਪਹਿਚਾਣ ਕੀਤੀ ਕਿ ਇੱਕ ਇਹੋ ਜਿਹਾ ਵਿਅਕਤੀ ਜਿਹੜਾ ਕਿ ਇਸ ਲੁਧਿਆਣਾ ਟਾਊਨ ਪੂਰੀ ਦੀ ਪੂਰੀ ਇੰਡਸਟਰੀ ਦੇ ਮਸਲੇ ਸਮਝ ਕੇ ਉਹਨਾਂ ਨੂੰ ਸੁਲਝੇ ਹੋਏ ਤਰੀਕੇ ਦੇ ਨਾਲ ਐਡਰੈਸ ਕਰੇ, ਜ਼ਿੰਮੇਵਾਰੀ ਰਾਜ ਸਭਾ ਦੀ ਸੌਂਪੀ। ਕੋਈ ਕਿਸੇ ਕੋਲ ਕਿਸੇ ਦੀ ਜਾ ਕੇ ਘਰ ਦੀ ਬੈਲ ਨਹੀਂ ਖੜਕਾਈ, ਕਿਸੇ ਤੋਂ ਵੋਟਾਂ ਨਹੀਂ ਮੰਗੀਆਂ, ਕਿਸੇ ਕੋਲ ਝੋਲੀ ਨਹੀਂ ਅੱਡੀ ਹੈਗੀ। ਪਰ ਪਿਛਲੇ ਤਕਰੀਬਨ 2.5 ਸਾਲਾਂ ਦੇ ਵਿੱਚ ਹੀ ਚਾਹੇ ਹਲਵਾੜਾ ਏਅਰਪੋਰਟ ਦੀ ਗੱਲ ਕਰ ਲਈਏ, ਸੰਜੀਵ ਜੀ ਬਹੁਤ ਕੁਝ ਦੱਸ ਕੇ ਗਏ ਨੇ, ਮੈਂ ਦੁਬਾਰਾ ਰਿਪੀਟ ਨਹੀਂ ਕਰਨਾ। ESI hospital ਦੀ ਗੱਲ ਕਰ ਲਈਏ, ਹੁਣ ਸਾਈਕਲ ਟਰੈਕ ਦੀ ਗੱਲ ਕਰ ਲਈਏ, ਬੇਤਹਾਸ਼ਾ ਕੰਮ ਨੇ ਜਿਹੜੇ ਉਹ ਇਹਨਾਂ ਨੇ, ਕਿਉਂਕਿ ਸ਼ੌਂਕ ਹੈ ਕੰਮ ਕਰਨ ਦਾ, ਔਰ ਇਹ ਸ਼ੌਂਕ ਇਸ ਸੋਚ ਨਾਲ ਕੰਮ ਕਰਦੇ ਨੇ ਕਿ ਪ੍ਰਮਾਤਮਾ ਨੇ ਔਰ ਲੁਧਿਆਣੇ ਦੇ ਲੋਕਾਂ ਨੇ ਇਹਨਾਂ ਨੂੰ ਬਹੁਤ ਕੁਝ ਦਿੱਤਾ ਹੈ ਤੇ ਹੁਣ ਲੋੜ ਹੈ, ਹੁਣ ਸਮਾਂ ਕਿ ਲੋਕਾਂ ਨੂੰ ਤੇ Punjab ਨੂੰ ਵਾਪਸ ਮੋੜਿਆ ਜਾਵੇ। ਉਸ ਨੀਅਤ ਤੇ ਨੀਤੀ ਦੇ ਨਾਲ ਮੇਰਾ ਇਹ ਵੀਰ ਹੈ ਜਿਹੜਾ ਇਹ ਲੁਧਿਆਣੇ ਦੀ ਸੇਵਾ ਜਿਹੜੀ ਉਹ ਕਰਨ ਲੱਗੇ ਹੋਏ ਨੇ। ਸੋ ਮੇਰੇ ਵੀਰੋ, ਮੇਰੇ ਸਾਥੀਓ, ਮੇਰੀ ਤੁਹਾਨੂੰ ਇੱਕੋ ਹੀ ਬੇਨਤੀ, ਇੱਕੋ ਹੀ ਗੁਜ਼ਾਰਿਸ਼ ਆ ਕਿ ਹਜੇ ਚਾਹੇ ਇਸ ਚੀਜ਼ ਦੀ ਕਲੈਰਿਟੀ ਨਹੀਂ ਹੈ ਕਿ ਚੋਣ ਕਦੋਂ ਹੋਣੀ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦੀ ਬੇਨਤੀ ਕਰਕੇ ਚੱਲਿਆ ਕਿ ਸਾਥੀਓ, ਇਹ ਲੜਾਈ ਹੈ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਵੀ 3-4 ਮਹੀਨਿਆਂ ਦੇ ਵਿੱਚ ਗੱਲ ਕਰ ਲਈਏ, ਚਾਹੇ ਪਹਿਲਾਂ ਪੰਚਾਇਤਾਂ ਦੀ ਗੱਲ ਕਰ ਲਈਏ, ਫਿਰ ਕਾਰਪੋਰੇਸ਼ਨਾਂ ਦੀ ਗੱਲ ਕਰ ਲਈਏ, ਲੁਧਿਆਣੇ ਦੇ ਵਿੱਚ ਤੁਸੀਂ ਮੀਲ ਪੱਥਰ ਹੈ ਜਿਹੜਾ ਉਹ ਸਥਾਪਿਤ ਕੀਤਾ ਹੈ। ਸਾਡੇ ਭੈਣ ਪ੍ਰੋਫੈਸਰ ਪ੍ਰਿੰਸੀਪਲ ਇੰਦਰਜੀਤ ਕੌਰ ਜੀ ਇਹ ਮੇਅਰ ਨੇ ਇੱਥੋਂ ਦੇ, ਤੇ ਚਾਹੇ ਫਿਰ 3 ਬਾਈ ਇਲੈਕਸ਼ਨਾਂ ਦੀ ਗੱਲ ਕਰ ਲਈਏ ਤੇ ਇਹਨਾਂ ਸਾਰੀਆਂ ਚੋਣਾਂ ਦੇ ਵਿੱਚ ਜਲੰਧਰ ਵੈਸਟ ਦੀ ਗੱਲ ਕਰ ਲਈਏ, ਉਹ ਜਲੰਧਰ ਵੈਸਟ ਆ ਭਗਤ ਜੀ ਬੈਠੇ ਨੇ। ਉਹ ਸਾਥੀਓ, ਮੈਂ ਇਸੇ ਕਰਕੇ ਕਹਿਣਾ ਵੀ ਇਹੋ ਜਿਹੇ ਪਰਿਵਾਰ, ਇਹੋ ਜਿਹੀ ਪਾਰਟੀ ਵਰਗੀ ਪਾਰਟੀ ਨਹੀਂ, ਇਹੋ ਜਿਹੇ ਪਰਿਵਾਰ ਵਰਗਾ ਪਰਿਵਾਰ ਨਹੀਂ ਸੰਜੀਵ ਜੀ, ਕਿ ਉਹ ਜਲੰਧਰ ਵੈਸਟ ਜਿੱਥੇ ਮਹਿਜ਼ 25 ਦਿਨ ਪਹਿਲਾਂ ਲੋਕ ਸਭਾ ਦੇ ਵਿੱਚ 15,000 ਵੋਟ ਪਈ ਸੀਗੀ, 25 ਦਿਨਾਂ ਬਾਅਦ ਮਹਿੰਦਰ ਭਗਤ ਜੀ ਨੂੰ 38,000 ਵੋਟ ਦੇ ਨਾਲ ਜਿਤਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚਾੜਤਾ। ਸੋ ਇਹ ਤੋਂ ਪਤਾ ਲੱਗਦਾ ਕਿ ਜਦੋਂ ਆਪਾਂ ਸਾਰੇ ਆਪਦੀ ਆਈ ਤੇ ਆ ਜਾਈਏ ਤੇ ਫਿਰ ਕੋਈ ਵਿਰੋਧੀ ਨਹੀਂ, ਕੋਈ ਪਾਰਟੀ ਨਹੀਂ, ਫਿਰ ਤਾਂ ਸਿਰੇ ਲਾ ਕੇ ਫਿਰ ਘਰ ਨੂੰ ਮੁੜਦੇ ਆ। ਸੋ ਮੇਰੀ ਸਾਥੀਓ, ਮੇਰੇ ਵੀਰੋ, ਤੁਹਾਨੂੰ ਇਹੀ ਬੇਨਤੀ ਹੈ, ਇਹੀ ਗੁਜ਼ਾਰਿਸ਼ ਹੈ। ਮੇਰੇ ਵੀਰ ਤਰੁਣ ਜੀ ਤੁਹਾਡੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਵਿਜ਼ਿਬਿਲਿਟੀ ਦੀ ਕੈਂਪੇਨ ਹੈ ਜਿਹੜੀ ਉਹ ਕਰਨੀ ਹੈ, ਕਿਵੇਂ ਡੋਰ ਟੂ ਡੋਰ ਕਰਨਾ ਹੈ, ਉਹਦੇ ਬਾਰੇ ਗੱਲ ਕਰਕੇ ਗਏ ਨੇ। ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਲੜਾਈ ਨੂੰ, ਕਿਉਂਕਿ ਲੁਧਿਆਣਾ ਜਿਹੜਾ ਉਹ ਪੂਰੇ Punjab ਦਾ ਧੁਰ ਹੈ, ਪੂਰੇ ਪੂਰੇ Punjab ਦਾ ਦਿਲ ਹੈ, ਤੇ ਇੱਥੋਂ ਇੱਕ ਵੱਡਾ ਸੁਨੇਹਾ ਜਿਹੜਾ ਉਹ ਪੂਰੇ Punjab ਦੇ ਵਿੱਚ ਬੜੀ ਬੁਲੰਦ ਆਵਾਜ਼ ਦੇ ਵਿੱਚ ਜਾਣਾ ਚਾਹੀਦਾ ਕਿ Punjab ਦੇ ਲੋਕ, ਕਿ ਲੁਧਿਆਣਾ ਦੇ ਲੋਕ, ਲੁਧਿਆਣਾ ਵੈਸਟ ਦੇ ਲੋਕ ਉਹ AamAadmiParty ਔਰ ਸ਼੍ਰੀ ArvindKejriwal ਜੀ ਔਰ ਮਾਨ ਸਾਹਿਬ ਦੀ ਸਰਕਾਰ ਦੀਆਂ ਨੀਤੀਆਂ ਦੇ ਨਾਲ ਨੇ। ਔਰ ਸਹੀ ਮਾਇਨੇ ਦੇ ਵਿੱਚ ਸਾਨੂੰ ਲੋਕਾਂ ਨੂੰ, ਆਪਾਂ ਸਾਰੇ ਪੋਲਿਟਿਕਸ ਦੇ ਵਿੱਚ ਆ, ਹੋਰ ਚਾਹੀਦਾ ਵੀ ਕੀ ਹੁੰਦਾ? ਸਿਰਫ ਇੱਕੋ ਹੀ ਗੱਲ ਚਾਹੀਦੀ ਹੁੰਦੀ ਹੈ ਕਿ ਜੇ ਭਾਈ ਚੰਗਾ ਕੰਮ ਕਰ ਰਹੇ ਆ ਤਾਂ ਸਾਡੇ ਪਿੱਠ ਤੇ ਥਾਪੀ ਹੈ ਜਿਹੜੀ ਉਹ ਦਈ ਚੱਲੋ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਮੇਰੇ ਸਾਰੇ ਦੇ ਸਾਰੇ ਜਿਹੜੇ ਮੰਤਰੀ ਸਾਹਿਬਾਨ ਸਾਥੀ, ਮੇਰੇ ਕੁਲੀਗ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਨੇ, ਮੇਰੇ ਸਾਰੇ ਐਮਐਲਏ ਸਾਥੀ ਕੁਲੀਗ, ਸਾਰੇ ਦੇ ਸਾਰੇ ਐਮਸੀ ਸਾਹਿਬਾਨ, ਸਟੇਟ ਲੈਵਲ ਦੇ, ਡਿਸਟ੍ਰਿਕਟ ਲੈਵਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਾਰਿਆਂ ਨੂੰ ਮੇਰੀ ਬੜੀ ਕਲੀਅਰ ਕੱਟ ਅੱਜ ਹੱਥ ਜੋੜ ਕੇ ਬੇਨਤੀ ਇਹ ਹੈ ਕਿ ਕੱਲੇ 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 ਬੂਥ ਦੇ ਵਿੱਚੋਂ ਕਿਹੜੇ ਸਾਥੀ ਦੀ ਕੀ ਪਰਫਾਰਮੈਂਸ ਰਹੀ ਹੈ ਉਹ ਨੋਟ ਹੋਣੀ ਹੈ। ਅੱਜ ਅੱਜ ਕੋਈ ਤੁਹਾਨੂੰ ਆਪਣੇ ਬੂਥ ਦੇ ਵਿੱਚ, ਗਲੀ ਦੇ ਵਿੱਚ, ਕਿਸੇ ਮੁਹੱਲੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ, ਅੱਜ ਦੱਸੋ, ਉਹਨੂੰ ਪਾਰਟੀ ਵੀ, ਸਰਕਾਰ ਵੀ ਤੇ ਸੰਜੀਵ ਜੀ ਵੀ ਅਸੀਂ ਰਲ ਮਿਲ ਕੇ ਹੱਲ ਕਰਾਂਗੇ। ਪਰ ਜਿਸ ਦਿਨ ਵੋਟ ਪੈਣੀ ਹੈ ਤੇ ਜਿਸ ਦਿਨ ਰਿਜ਼ਲਟ ਆਉਣਾ ਹੈ, ਉਸ ਦਿਨ ਉਸ ਤੋਂ ਮਗਰੋਂ ਕੋਈ ਬਹਾਨਾ ਜਿਹੜਾ ਮੇਰੇ ਵੀਰੋ ਉਹ ਨਹੀਂ ਚੱਲਣਾ ਹੈਗਾ। ਸੋ ਸਾਰਿਆਂ ਨੂੰ, ਚਾਹੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਸਰਦਾਰੀਆਂ, ਜਿੰਨੀਆਂ ਅਹੁਦੇਦਾਰੀਆਂ, ਜਿੰਨੇ ਜਿੰਨੇ ਜੋ ਡੈਜ਼ਿਗਨੇਸ਼ਨ ਨੇ ਉਹ ਮਿਲਣੇ ਨੇ, ਉਹ ਇਸ ਇਲੈਕਸ਼ਨ ਦੀ ਪਰਫਾਰਮੈਂਸ ਦੇ ਉੱਪਰ ਕਿ ਕਿਹੜਾ ਸਾਥੀ ਆਪਦੇ ਵਾਰਡ ਦੇ ਵਿੱਚੋਂ, ਆਪਦੇ ਬੂਥ ਦੇ ਵਿੱਚੋਂ ਕਿਸ ਤਰੀਕੇ ਦੀ ਪਰਫਾਰਮੈਂਸ ਦੇ ਕੇ ਜਾਂਦਾ ਹੈ, ਸੋ ਉਹਦੇ ਉੱਪਰ ਉਹ ਸਾਰਾ ਡਿਪੈਂਡੈਂਟ ਹੋਊਗਾ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ ਇੱਕ ਵਾਰ ਫੇਰ ਤੋਂ ਜਿੱਥੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੇ ਮੈਂ ਇਸ ਉਮੀਦ ਕਿ ਇੱਕ ਰਿਕਾਰਡ ਤੋੜ ਮਾਰਜਨ ਜਲੰਧਰ ਵੈਸਟ ਨੂੰ ਵੀ ਲੁਧਿਆਣਾ ਬੀਟ ਕਰਨ ਜਾ ਰਿਹਾ। ਬੋਲੋ, ਕਰਨ ਜਾ ਰਿਹਾ ਕਿ ਨਹੀਂ ਕਰਨ ਜਾ ਰਿਹਾ? ਹਜੇ ਢਿੱਲਾ ਜਿਹਾ ਬੋਲਦੇ ਹੋ। ਜ਼ਿੰਦਾਬਾਦ, ਜ਼ਿੰਦਾਬਾਦ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ।